Drug nexus ਦੇ ਖਿਲਾਫ punjab police ਦਾ ਵੱਡਾ ਐਕਸ਼ਨ। ਫਾਜ਼ਿਲਕਾ ਦੇ ਡਰੱਗ ਇੰਸਪੈਕਟਰ ਸ਼ੀਸ਼ਨ ਮਿੱਤਲ ਦੇ ਤੇਰਾਂ ਟਿਕਾਣਿਆਂ ਤੇ ਐਸਟੀਐਫ ਦੀ ਰੇਡ। ਪੰਜਾਬ ਤੋਂ ਬਾਹਰ ਹਰਿਆਣਾ ਤੇ ਚੰਡੀਗੜ੍ਹ ਦੇ ਵਿੱਚ ਵੀ ਸਰਚ, ਡਰੱਗ ਸਮਗਲਰਾਂ ਦੇ ਨਾਲ ਲਿੰਕ ਆਏ ਸਾਹਮਣੇ। ਲੋਕ ਸਭਾ ਦੇ ਵਿੱਚ ਵਕਫ ਅਮੈਂਡਮੈਂਟ ਬਿੱਲ ਦੋ ਹਜ਼ਾਰ ਚੌਵੀ ਤੇ ਚਰਚਾ ਜਾਰੀ। ਕਾਂਗਰਸ ਨੇ ਬਿੱਲ ਦਾ ਕੀਤਾ ਵਿਰੋਧ, ਕਿਹਾ ਵਕਫ ਬਿੱਲ ਮੌਲਿਕ ਅਧਿਕਾਰ ਤੇ ਹਮਲਾ। ਵਿਰੋਧੀ ਸਾਂਸਦਾਂ ਦੇ ਨਾਅਰੇਬਾਜ਼ੀ ਤੋਂ ਨਾਰਾਜ਼ ਹੋਏ ਰਾਜ ਸਭਾ ਚੇਅਰਮੈਨ, ਕੁਰਸੀ ਛੱਡ ਕੇ ਉੱਠੇ ਜਗਦੀਪ ਧਨਖੜ। ਬੋਲੇ, ਚੇਅਰਮੈਨ ਦੇ ਅਹੁਦੇ ਨੂੰ ਦਿੱਤੀ ਜਾ ਰਹੀ ਚੁਣੌਤੀ, ਸਦਨ ਦੇ ਵਿੱਚ ਹਰ ਰੋਜ਼ ਕੀਤਾ ਜਾ ਰਿਹਾ ਅਪਮਾਨ। ਪਟਿਆਲਾ 'ਚ ਬਿਕਰਮ ਸਿੰਘ ਮਜੀਠੀਆ ਤੋਂ ਐਸਆਈਟੀ ਨੇ ਡੇਢ ਘੰਟੇ ਤੱਕ ਕੀਤੀ ਪੁੱਛਗਿੱਛ, ਡਰੱਗਜ਼ ਕੇਸ ਦੇ ਵਿੱਚ ਕੀਤੇ ਸਵਾਲ ਜਵਾਬ। ਪੇਸ਼ੀ ਤੋਂ ਬਾਅਦ ਮਜੀਠੀਆ ਬੋਲੇ, ਮੈਂ ਕਿਸੇ ਵੀ ਜਾਂਚ ਤੋਂ ਡਰਨ ਵਾਲਾ ਨਹੀਂ। ਰੈਸਲਰ vinesh phogat ਨੇ ਕੁਸ਼ਤੀ ਨੂੰ ਕਿਹਾ ਅਲਵਿਦਾ। ਓਲੰਪਿਕ ਦੇ ਵਿੱਚ ਡਿਸਕੁਆਲੀਫਾਈ ਹੋਣ ਤੋਂ ਬਾਅਦ ਸੰਨਿਆਸ ਦਾ ਕੀਤਾ ਐਲਾਨ। ਲਿਖਿਆ, ਕੁਸ਼ਤੀ ਜਿੱਤ ਗਈ ਪਰ ਮੈਂ ਹਾਰ ਗਈ। vinesh phogat ਨੂੰ ਲੈ ਕੇ ਹਰਿਆਣਾ ਦੇ ਸਾਬਕਾ ਸੀਐਮ ਭੁਪਿੰਦਰ ਹੁੱਡਾ ਦਾ ਵੱਡਾ ਬਿਆਨ। ਕਿਹਾ, ਜੇ ਸਾਡੇ ਕੋਲ ਬਹੁਮਤ ਹੁੰਦਾ ਤਾਂ ਵਿਨੇਸ਼ ਨੂੰ ਭੇਜ ਦਿੰਦੇ ਰਾਜ ਸਭਾ। ਤਾਂ ਮਹਾਵੀਰ ਫੋਗਾਟ ਬੋਲੇ, ਸੱਤਾ ਦੇ ਵਿੱਚ ਰਹਿੰਦਿਆਂ ਨਹੀਂ ਦਿੱਤਾ ਕੋਈ ਸਨਮਾਨ। vinesh phogat ਨੂੰ ਲੈ ਕੇ ਸਿਆਸੀ ਦੰਗਲ। ਹਰਿਆਣਾ ਦੇ ਆਪ ਪ੍ਰਧਾਨ ਸੁਸ਼ੀਲ ਗੁਪਤਾ ਵੱਲੋਂ vinesh phogat ਨੂੰ ਪਾਰਟੀ ਦੇ ਵਿੱਚ ਆਉਣ ਦਾ ਸੱਦਾ, ਤਾਂ bjp ਨੇ ਕੀਤਾ ਪਲਟਵਾਰ, ਕਿਹਾ ਖਿਡਾਰੀਆਂ ਤੇ ਨਾ ਹੋਵੇ ਪੋਲਿਟਿਕਸ। ਅੰਮ੍ਰਿਤਸਰ ਦੇ ਨਗਰ ਨਿਗਮ ਦਫ਼ਤਰ ਦੇ ਵਿੱਚ ਜ਼ਬਰਦਸਤ ਹੰਗਾਮਾ। ਸਮਾਜ ਸੇਵੀ ਮਨਦੀਪ ਮੰਨਾ ਦਾ ਕੁਝ ਲੋਕਾਂ ਦੇ ਨਾਲ ਹੋਇਆ ਵਿਵਾਦ। ਪ੍ਰਾਈਵੇਟ ਬੱਸ ਚਾਲਕਾਂ ਦੇ ਨਾਲ ਮੰਗ ਪੱਤਰ ਦੇਣ ਪਹੁੰਚੇ ਸਨ ਮੰਨਾ। ਚੰਡੀਗੜ੍ਹ ਪੀਜੀਆਈ ਦੇ ਵਿੱਚ ਵੱਡੀ ਹੜਤਾਲ, ਕਰੀਬ ਚਾਰ ਹਜ਼ਾਰ ਠੇਕਾ ਕਰਮਚਾਰੀ ਹੜਤਾਲ ਤੇ ਗਏ, ਮਰੀਜ਼ਾਂ ਨੂੰ ਪਰੇਸ਼ਾਨੀ ਦਾ ਕਰਨਾ ਪੈ ਰਿਹਾ ਸਾਹਮਣਾ। ਦਿੱਲੀ ਏਅਰਪੋਰਟ ਤੇ ਪੰਜਾਬੀਆਂ ਦੀ ਮਦਦ ਦੇ ਲਈ ਪੰਜਾਬ ਹੈਲਪ ਸੈਂਟਰ ਦੀ ਸ਼ੁਰੂਆਤ, ਸੀਐਮ ਭਗਵੰਤ ਮਾਨ ਨੇ ਕੀਤਾ ਉਦਘਾਟਨ। ਬੋਲੇ, ਹੁਣ ਏਅਰਪੋਰਟ ਤੇ ਨਹੀਂ ਹੋਣਾ ਪਵੇਗਾ ਖੱਜਲ ਖੁਆਰ। ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ news eighteen punjab haryana. ਮੈਂ ਹਾਂ ਪਰਮਿੰਦਰ ਸਿੰਘ ਤੇਜਾ, ਸਾਰੇ ਦਰਸ਼ਕਾਂ ਦਾ ਬੁਲੇਟਿਨ ਸਵਾਗਤ ਹੈ। ਸ਼ੁਰੂਆਤ ਕਰਨ ਜਾ ਰਹੇ ਹਾਂ ਵੱਡੀ ਖਬਰ ਤੋਂ। ਹਰਿਆਣਾ ਦੇ ਮੁੱਖ ਮੰਤਰੀ ਨਾਇਬ ਸੈਣੀ ਦੇ ਵੱਲੋਂ ਵੱਡਾ ਐਲਾਨ ਕੀਤਾ ਗਿਆ ਹੈ। ਹਰਿਆਣਾ ਸਰਕਾਰ ਦਾ ਕੱਚੇ ਕਰਮਚਾਰੀਆਂ ਨੂੰ ਤੋਹਫਾ, ਕੱਚੇ ਕਰਮਚਾਰੀਆਂ ਨੂੰ ਵੀ ਪੱਕੇ ਮੁਲਾਜ਼ਮਾਂ ਦੇ ਵਾਂਗ ਸੁਵਿਧਾ ਮਿਲੇਗੀ। ਇਹ ਵੱਡਾ ਐਲਾਨ ਕੀਤਾ ਗਿਆ ਹਰਿਆਣਾ ਸਰਕਾਰ ਦੇ ਵੱਲੋਂ। ਪੱਕੇ ਕਰਮਚਾਰੀਆਂ ਦੀ ਤਰਜ਼ ਤੇ ਤਨਖਾਹ ਮਿਲੇਗੀ। ਕਿਸਾਨਾਂ ਨੂੰ ਬੋਨਸ ਦੇਣ ਦਾ ਵੀ ਐਲਾਨ ਕੀਤਾ ਹੈ। ਕਿਸਾਨਾਂ ਨੂੰ ਦੋ ਹਜ਼ਾਰ ਰੁਪਏ ਪ੍ਰਤੀ ਏਕੜ ਬੋਨਸ ਮਿਲੇਗਾ। ਇੱਕ ਏਕੜ ਤੋਂ ਘੱਟ ਜ਼ਮੀਨ ਵਾਲੇ ਕਿਸਾਨਾਂ ਨੂੰ ਵੀ ਆ ਬੋਨਸ ਮਿਲੇਗਾ। ਤਾਂ ਠੀਕ ਵਿਧਾਨ ਸਭਾ ਚੋਣਾਂ ਤੋਂ ਪਹਿਲਾਂ ਕਈ ਤਰ੍ਹਾਂ ਦੇ ਵੱਡੇ ਐਲਾਨ ਜੋ ਕਿ ਹਰਿਆਣਾ ਦੇ ਮੁੱਖ ਮੰਤਰੀ, ਹਰਿਆਣਾ ਸਰਕਾਰ ਦੇ ਵੱਲੋਂ ਕੀਤੇ ਜਾ ਰਹੇ ਨੇ। ਇਸ ਦੇ ਵਿਚਾਲੇ ਹਰਿਆਣਾ ਸਰਕਾਰ ਦੇ ਵੱਲੋਂ ਕੱਚੇ ਕਰਮਚਾਰੀਆਂ ਨੂੰ ਤੋਹਫਾ ਦਿੱਤਾ ਗਿਆ ਹੈ।
ਹਰਿਆਣਾ ਦੇ ਮੁੱਖ ਮੰਤਰੀ ਨਾਇਬ ਸੈਣੀ ਦੇ ਵੱਲੋਂ ਕਿਹਾ ਗਿਆ ਹੈ ਕਿ ਕੱਚੇ ਕਰਮਚਾਰੀਆਂ ਨੂੰ ਵੀ ਪੱਕੇ ਮੁਲਾਜ਼ਮਾਂ ਦੇ ਵਾਂਗ ਸੁਵਿਧਾ ਮਿਲੇਗੀ, ਪੱਕੇ ਕਰਮਚਾਰੀਆਂ ਦੀ ਤਰਜ਼ ਤੇ ਤਨਖਾਹ ਮਿਲੇਗੀ। ਕਿਸਾਨਾਂ ਨੂੰ ਬੋਨਸ ਦੇਣ ਦਾ ਵੀ ਐਲਾਨ ਕੀਤਾ ਹੈ। ਕਿਹਾ ਗਿਆ ਕਿ ਕਿਸਾਨਾਂ ਨੂੰ ਦੋ ਹਜ਼ਾਰ ਪ੍ਰਤੀ ਏਕੜ ਬੋਨਸ ਮਿਲੇਗਾ। ਇੱਕ ਏਕੜ ਤੋਂ ਘੱਟ ਜ਼ਮੀਨ ਵਾਲੇ ਕਿਸਾਨਾਂ ਨੂੰ ਵੀ ਬੋਨਸ ਮਿਲੇਗਾ।
हमारे साहब ने बात किया है, इसके अंदर पांच साल और अधिक वर्ष काम करते हुए हो गए हैं, जो भी कर्मचारी पांच साल हो गए या पांच साल से ज्यादा हो गए, उन्हें मानदेय के अतिरिक्त समान पद के अनुसार उस पद के न्यूनतम पे स्केल से पांच प्रतिशत अधिक दिया जाएगा। पांच साल की इसके अंदर हमने वो रखी है कि पंद्रह अगस्त दो हज़ार चौबीस तक जो भी कर्मचारी उसने पांच साल पूरे कर लिए हैं, उन सबको इसका लाभ मिलेगा। ऐसे जो पांच साल हुए हैं उनको, जैसे मैंने कहा कि उसका न्यूनतम पे स्केल का पांच प्रतिशत अधिक मिलेगा। जिन्हें आठ साल या अधिक वर्ष काम करते हुए हो गए हैं, उन्हें मानदेय के अतिरिक्त समान पद के अनुसार उस पद के न्यूनतम पे स्केल से दस प्रतिशत अधिक मिलेगा। कि चालू खरीफ की फसल, इस सीजन की जो खरीफ की फसल है, सारी फसलों के ऊपर हम बोसन बोनस देने का निर्णय आज हमारी कैबिनेट की इस बैठक के अंदर ये फैसला लिया गया है कि खरीफ की किसान जितनी भी फसलें हैं हरियाणा प्रदेश के अंदर, उसके ऊपर हम बोनस देंगे। इसके अंदर जो लाभ मिलने वाला है वो फल, फूल, सब्जी, अन्य फसलें उगाने वाले, चाहे वो हॉर्टिकल्चर से संबंधित हैं, ऐसे सब किसानों को उसका लाभ मिलेगा। और हर फसल पर किसानों को प्रति एकड़ हमने आज कैबिनेट के अंदर ये निर्णय किया है कि दो हजार रुपए प्रति एकड़ के हिसाब से बोनस दिया जाएगा। मैं हरियाणा प्रदेश के सभी आदरणीय किसानों को ये अपील करना चाहूंगा कि वो पंद्रह अगस्त तक वो अपने फसल का अप, जो भी उन्होंने फसल जहां पर बोई है या खड़ी है उसका रजिस्ट्रेशन करा दें। अगर मेरा किसान एक एकड़ या उससे कम की जमीन उसके पास है, उसको भी हम दो हजार रुपए देने का काम बोनस के रूप में करेंगे।
ਰੁਖ ਕਰਾਂਗੇ ਅਗਲੀ ਵੱਡੀ ਖਬਰ ਦਾ। ਨਸ਼ਾ ਤਸਕਰ ਮਾਮੀ ਭਾਣਜਾ ਗ੍ਰਿਫਤਾਰ ਕੀਤੇ ਗਏ ਨੇ। ਫਿਰੋਜ਼ਪੁਰ ਪੁਲਿਸ ਦੇ ਵੱਲੋਂ ਵੱਡਾ ਐਕਸ਼ਨ ਕੀਤਾ ਗਿਆ। ਮੁਲਜ਼ਮਾਂ ਦੇ ਕੋਲੋਂ ਛੇ ਕਿਲੋ ਤੋਂ ਵੱਧ ਹੈਰੋਇਨ ਬਰਾਮਦ ਕੀਤੀ ਗਈ ਹੈ। ਸੋ ਨਸ਼ਾ ਤਸਕਰ ਮਾਮੀ ਭਾਣਜਾ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਆ ਫਿਰੋਜ਼ਪੁਰ ਪੁਲਿਸ ਦੇ ਵੱਲੋਂ ਦਰਅਸਲ ਇਹ ਵੱਡੀ ਕਾਰਵਾਈ ਕੀਤੀ ਗਈ ਹੈ।
ਤਾਂ ਇਸ ਦੇ ਵਿਚਾਲੇ ਵੱਡੀ ਖਬਰ ਦਾ ਰੁਖ ਕਰਾਂਗੇ। ਡਰੱਗ ਨੈਕਸਸ ਖਿਲਾਫ punjab police ਦੇ ਵੱਲੋਂ ਵੱਡੀ ਕਾਰਵਾਈ ਕੀਤੀ ਗਈ ਹੈ, ਵੱਡਾ ਐਕਸ਼ਨ ਕੀਤਾ ਗਿਆ। ਫਾਜ਼ਿਲਕਾ ਦੇ ਡਰੱਗ ਇੰਸਪੈਕਟਰ ਸ਼ੀਸ਼ਨ ਮਿੱਤਲ ਦੇ ਟਿਕਾਣਿਆਂ ਤੇ ਰੇਡ ਕੀਤੀ ਗਈ ਹੈ। ਐਸਟੀਐਫ ਦੀਆਂ ਟੀਮਾਂ ਦੇ ਵੱਲੋਂ ਵੱਡਾ ਸਰਚ ਆਪਰੇਸ਼ਨ ਚਲਾਇਆ ਗਿਆ। ਪੰਜਾਬ, ਹਰਿਆਣਾ ਤੇ ਚੰਡੀਗੜ੍ਹ ਦੇ ਵਿੱਚ ਕਈ ਥਾਵਾਂ ਤੇ ਦਰਅਸਲ ਇਹ ਰੇਡ ਕੀਤੀ ਗਈ ਹੈ। ਤੇਰਾਂ ਥਾਵਾਂ ਤੇ ਛਾਪੇਮਾਰੀ ਕੀਤੀ ਗਈ ਹੈ, ਜੋ ਪੁਲਿਸ ਦਾ ਵਿਪੱਖ ਸਾਹਮਣੇ ਆਇਆ। ਪੁਲਿਸ ਦਾ ਕਹਿਣਾ ਹੈ ਕਿ ਤੇਰਾਂ ਥਾਵਾਂ ਤੇ ਰੇਡ ਕੀਤੀ ਗਈ ਹੈ, ਕਈ ਥਾਵਾਂ ਤੇ ਹਾਲੇ ਵੀ ਰੇਡ ਜਾਰੀ ਹੈ। ਡਰੱਗ ਇੰਸਪੈਕਟਰ ਸ਼ੀਸ਼ਨ ਮਿੱਤਲ ਦਾ ਡਰੱਗ ਡਰੱਗ ਸਮਗਲਰਾਂ ਦੇ ਨਾਲ ਲਿੰਕ ਹੈ, ਜੋ ਕਿ ਪੁਲਿਸ ਦੇ ਵੱਲੋਂ ਇਹ ਕਿਹਾ ਗਿਆ ਹੈ। ਜੇਲ੍ਹ ਦੇ ਵਿੱਚ ਬੰਦ ਡਰੱਗ ਤਸਕਰਾਂ ਦੇ ਨਾਲ ਸੰਬੰਧ ਨੇ। ਨਸ਼ੇ ਦੇ ਪੈਸੇ ਦੇ ਨਾਲ ਕਈ ਥਾਵਾਂ ਤੇ ਪ੍ਰਾਪਰਟੀ ਬਣਾਈ ਗਈ ਹੈ, ਜੋ ਕਿ ਪੁਲਿਸ ਦਾ ਇਸ ਪੂਰੇ ਕੇਸ ਦੇ ਵਿੱਚ ਪੱਖ ਸਾਹਮਣੇ ਆਇਆ ਹੈ। ਪੁਲਿਸ ਦਾ ਕਹਿਣਾ ਹੈ ਕਿ ਵੀਹ ਤੋਂ ਜ਼ਿਆਦਾ ਬੈਂਕ ਅਕਾਊਂਟ ਫ੍ਰੀਜ਼ ਕਰ ਦਿੱਤੇ ਗਏ ਨੇ। ਕੱਲ ਐਨਡੀਪੀਐਸ ਐਕਟ ਦੇ ਤਹਿਤ ਦਰਅਸਲ ਇਸ ਪੂਰੇ ਕੇਸ ਦੇ ਵਿੱਚ ਮਾਮਲਾ ਦਰਜ ਕੀਤਾ ਗਿਆ ਸੀਗਾ। ਸੋ ਡਰੱਗ ਨੈਕਸਸ ਦੇ ਖਿਲਾਫ punjab police ਦੇ ਵੱਲੋਂ ਇਹ ਵੱਡਾ ਐਕਸ਼ਨ ਕੀਤਾ ਗਿਆ, ਵੱਡੀ ਕਾਰਵਾਈ ਕੀਤੀ ਗਈ। ਤੁਹਾਨੂੰ ਅਸੀਂ ਇਹ ਤਸਵੀਰਾਂ ਵਿਖਾ ਰਹੇ ਹਾਂ ਵੱਖ-ਵੱਖ ਟਿਕਾਣਿਆਂ ਤੇ ਜੋ ਕਿ ਪੁਲਿਸ ਦੇ ਵੱਲੋਂ ਰੇਡ ਕੀਤੀ ਗਈ ਹੈ। ਫਾਜ਼ਿਲਕਾ ਦੇ ਡਰੱਗ ਇੰਸਪੈਕਟਰ ਸ਼ੀਸ਼ਨ ਮਿੱਤਲ ਦੇ ਟਿਕਾਣਿਆਂ ਤੇ ਦਰਅਸਲ ਇਹ ਰੇਡ ਕੀਤੀ ਗਈ। ਐਸਟੀਐਫ ਦੀਆਂ ਟੀਮਾਂ ਦਾ ਇਹ ਵੱਡਾ ਸਰਚ ਆਪਰੇਸ਼ਨ ਜੋ ਕਿ ਨਜ਼ਰ ਆਇਆ ਹੈ। ਪੰਜਾਬ, ਹਰਿਆਣਾ ਤੇ ਚੰਡੀਗੜ੍ਹ ਦੇ ਵਿੱਚ ਕਈ ਥਾਵਾਂ ਤੇ ਰੇਡ ਕੀਤੀ ਗਈ ਹੈ। ਪੁਲਿਸ ਦਾ ਕਹਿਣਾ ਹੈ ਕਿ ਤੇਰਾਂ ਥਾਵਾਂ ਤੇ ਛਾਪੇਮਾਰੀ ਕੀਤੀ ਗਈ ਹੈ, ਕਈ ਥਾਵਾਂ ਤੇ ਹਾਲੇ ਵੀ ਰੇਡ ਜਾਰੀ ਹੈ।
ਨਹੀਂ, ਕੁਛ ਨਹੀਂ ਹੈ, ਕੋਈ ਐਫ ਆਈ ਆਰ ਲੌਜ ਹੋਈ, ਉਹਦੀ ਇਨਵੈਸਟੀਗੇਸ਼ਨ ਦੇ ਰਿਗਾਰਡਿੰਗ ਆਏ ਹਾਂ।
ਅੱਛਾ, ਕੌਣ ਨੇ ਜੀ ਇਹ ਸ਼ਖਸ ਜਿਨ੍ਹਾਂ ਦੇ ਘਰ ਆਏ ਹੋ ਤੁਸੀਂ?
ਨਹੀਂ, ਸ਼ੀਸ਼ਨ ਮਿੱਤਲ ਨੇ।
ਅੱਛਾ, ਕਿਹੜੇ ਡਿਪਾਰਟਮੈਂਟ ਤੋਂ?
ਡਰੱਗ ਇੰਸਪੈਕਟਰ ਨੇ।
ਡਰੱਗ ਦੇ ਇੰਸਪੈਕਟਰ ਨੇ।
ਐਫ ਆਈ ਆਰ ਕੀ ਦਰਜ ਹੋਈ ਇਹਨਾਂ ਦੇ ਪਹਿਲਾਂ?
ਨਹੀਂ, ਉਹ ਡਿਟੇਲ ਵਗੈਰਾ ਜਿਹੜੇ ਇਨਵੈਸਟੀਗੇਸ਼ਨ, ਕਿਉਂਕਿ ਸਾਡੇ ਕੋਲ ਇਨਵੈਸਟੀਗੇਸ਼ਨ ਨਹੀਂ, ਅਸੀਂ ਇਨਵੈਸਟੀਗੇਸ਼ਨ ਦਾ ਇੱਕ ਪਾਰਟ ਹੀ ਹੈ।
ਠੀਕ ਹੈ।
ਹਾਂਜੀ, ਉਹ ਤੁਹਾਨੂੰ ਆਈਓ
ਕੀਤੀ ਹੈ ਇਹਨਾਂ ਦੇ ਜੇ ਆਕੇ ਮੋੜ ਤੇ ਇੱਥੇ ਕਿੱਥੇ ਕਿੱਥੇ ਕੀਤੀ ਹੈ?
ਨਹੀਂ, ਉਹ ਮੈਨੂੰ ਨਹੀਂ ਪਤਾ ਹੈਗਾ ਜੀ। ਸਾਡੇ ਕੋਲ ਸਿੰਪਲੀ ਇਹ ਸੀ ਵੀ ਇੱਥੇ ਸਰਚ ਕਰ ਚੈੱਕ ਕਰਨਾ।
ਘਰ ਜਾ ਘਰ ਆ ਕੇ ਲੋੜ ਕੀ ਪੈ ਗਈ ਹੈ ਚੈੱਕ ਕਰਦੀ ਹੈ? ਇਹਨੂੰ ਬੁਲਾਇਆ ਵੀ ਜਾ ਸਕਦਾ ਕੋਈ ਇੱਦਾਂ ਕੋਈ?
ਨਹੀਂ, ਚੈਕਿੰਗ ਕਰਨੀ ਸੀ, ਕਰਦੀ ਹਦਾਇਤ ਆ, ਠੀਕ ਹੈ ਨਾ, ਜੋ ਆਈਓ ਵੱਲੋਂ ਹਦਾਇਤ ਹੁੰਦੀਆਂ ਨੇ ਸਾਰੀਆਂ।
ਸਰ, ਕੁਛ ਸ਼ੱਕੀ?
ਨਹੀਂ, ਸ਼ੱਕੀ ਕੋਈ ਚੀਜ਼ਾਂ ਡਾਕੂਮੈਂਟਸ ਵਗੈਰਾ ਨੇ, ਚੈੱਕ ਕਰ ਰਹੇ।
ਇਹ ਕਿੱਥੇ ਲੱਗਿਆ ਜੀ ਇਸ ਟਾਈਮ ਜੀ?
ਪੋਸਟਿੰਗ ਇਹਦੀ ਫਾਜ਼ਿਲਕਾ ਦੱਸ ਰਹੇ ਨੇ। ਹਾਂਜੀ।
ਸਰ, ਗੱਲ ਕਰੀਏ ਕੁਝ ਤੁਹਾਡੇ ਵੱਲੋਂ ਕੋਈ ਸੀਲ ਵੀ ਕੀਤਾ ਗਿਆ ਕੁਝ ਜਾਂ ਕੋਈ ਡਾਕੂਮੈਂਟਸ ਲੈ ਗਏ ਹੋਣ?
ਉਹ ਡਾਕੂਮੈਂਟ ਚੈੱਕ ਕਰ ਰਹੇ ਨੇ, ਉਹੀ ਡਾਕੂਮੈਂਟ ਹੀ ਚੈੱਕ ਕਰ ਰਹੇ ਨੇ, ਕੋਈ ਸਿੰਪਲੀ ਹੋਰ ਕੁਝ ਨਹੀਂ ਹੈਗਾ ਇੱਥੇ, ਕੋਈ ਇਹੋ ਜਿਹੀ ਕੋਈ ਚੀਜ਼ ਹੋਰ ਇਹੋ ਜਿਹੀ ਨਹੀਂ ਹੈਗੀ।
ਦੇਖੋ, ਇਹਦੇ ਵਿੱਚ ਕਈ ਆਫਿਸਿਸ ਸੀਗੇ ਔਰ ਸ਼ੇਅਰਿੰਗ ਦੇ ਵਿੱਚ ਆਫਿਸ ਸੀਗੇ, ਜਿਹੜੀ ਦੱਸਿਆ ਜਾ ਰਿਹਾ ਕਿ ਸ਼ੀਸ਼ਨ ਮਿੱਤਲ ਦੇ। ਹਾਲਾਂਕਿ ਹੁਣ ਲਗਾਤਾਰ ਅਸੀਂ ਵੀ ਕੋਸ਼ਿਸ਼ ਕਰ ਰਹੇ ਹਾਂ ਐਸਟੀਐਫ ਦੇ ਜਿਹੜੇ ਅਧਿਕਾਰੀ ਆ ਉਹਨਾਂ ਨਾਲ ਵੀ ਗੱਲਬਾਤ ਕਰਨ ਦੀ। ਭਾਜੀ, ਕਿੰਨੇ ਵਜੇ ਆਏ ਸੀ, ਥੋੜਾ ਦੱਸੋਗੇ ਕਿ ਪੁਲਿਸ ਆਈ ਸੀ ਇੱਥੇ?
ਸਵੇਰੇ ਦਸ ਵਜੇ ਪੁਲਿਸ ਆਈ ਸੀਗੀ।
ਅੱਛਾ।
ਦਸ ਬਾਰਾਂ ਬੰਦੇ ਪੁਲਿਸ ਦੇ ਸੀਗੇ, ਉਹਨਾਂ ਨੇ ਇੰਸਪੈਕਸ਼ਨ ਕੀਤੀ ਹੈ ਤੇ ਉਹ ਕਰਕੇ ਚਲੇ ਗਏ।
ਠੀਕ ਹੈ, ਆਫਿਸ ਕਿਸ ਕਿਹਦਾ ਸੀਗਾ, ਕਿਸ ਚੀਜ਼ ਦਾ? ਕਿਉਂਕਿ ਇੱਥੇ ਤਾਂ ਕੋਵਰਕਿੰਗ ਸਾਰੇ ਆਫਿਸ ਦੇ ਨਾਲ।
ਇੱਥੇ ਸੌਰਵ ਬੰਸਲ ਜੀ ਦਾ ਆਫਿਸ ਸੀਗਾ ਅ, ਕੋਚਸ਼ਾਲਾ ਦੇ ਨਾਮ ਤੋਂ।
ਠੀਕ।
ਮਿੱਤਲ ਜੀ ਦਾ ਕੋਈ ਇੱਥੇ ਲਿੰਕ ਨਹੀਂ ਸੀਗਾ, ਉਹ ਉਹਨਾਂ ਦੇ ਸਾਲਾ ਸਾਹਿਬ ਨੇ।
ਅੱਛਾ, ਉਹ ਸਾਲਾ ਸਾਹਿਬ ਨੇ, ਯਾਨੀ ਕਿ ਮਿੱਤਲ ਸਾਹਿਬ ਨਾਲ ਜੁੜੇ ਹੋਏ।
ਹੂੰ ਹੂੰ ਹੂੰ।
ਕਿਸ ਚੀਜ਼ ਦਾ ਆਫਿਸ ਸੀਗਾ ਸਰ?
ਉਹ ਮਤਲਬ ਕੋਚਿੰਗਸ ਦੀ ਟ੍ਰੇਨਿੰਗਸ ਵਗੈਰਾ ਦਿੰਦੇ ਸੀ, ਹੋਰ ਕੁਝ ਨਹੀਂ ਹੈ।
ਕੋਚਿੰਗ ਸੈਂਟਰ। ਸੈਕਟਰ ਬੀ ਵਿੱਚ ਵੀ ਕੋਚਿੰਗ ਸੈਂਟਰ ਦੀ ਹੀ ਰੇਡ ਪਈ ਹੈ।
ਨਹੀਂ, ਉਹ ਉਹਨਾਂ ਦਾ ਘਰ ਸੀਗਾ ਜਿੱਥੇ ਉਹ ਰਹਿੰਦੇ ਸੀ।
ਅੱਛਾ, ਸੈਕਟਰ ਬੀ 'ਚ ਉਹ ਰਹਿੰਦੇ ਸੀਗੇ। ਹੋਰ ਕਿੱਥੇ ਕਿੱਥੇ ਚੱਲ ਰਹੀ ਹੈ, ਕੁਝ ਆਈਡੀਆ ਸਰ?
ਇਹਨਾਂ ਨੇ ਹੁਣ ਚੌਂਤੀ ਦੇ ਵਿੱਚ ਹੀ ਤਿੰਨ ਸੌ ਚੁਰੰਜਾ, ਤਿੰਨ ਸੌ ਪੈਂਹਠ, ਉੱਥੇ ਇਹਨਾਂ ਦੀ ਰੇਡ ਕੰਡਕਟ ਹੈ, ਪੁਲਿਸ ਉੱਥੇ ਹੀ ਬੈਠੀ ਹੈ ਹਲੇ ਵੀ।
ਤਿੰਨ ਸੌ ਚੌਂਹਠ, ਤਿੰਨ ਸੌ ਪੈਂਹਠ, ਯਾਨੀ ਕਿ ਕੋਚਿੰਗ ਸੈਂਟਰ ਸੀਗਾ।
ਹਾਂ, ਕੋਚਿੰਗ ਨਹੀਂ, ਮਤਲਬ ਇਹ ਆਨਲਾਈਨ ਹੀ ਕੋਚਿੰਗ ਪਲੇਟਫਾਰਮ ਹੈਗਾ ਇੱਕ ਉਹਨਾਂ ਦਾ, ਜਿਸ ਨੇ ਜਿੱਦਾਂ ਪਲੱਸ ਟੂ ਤੋਂ ਬਾਅਦ ਕੋਈ ਵੀ ਕੋਚਿੰਗ ਲੈਣੀ ਹੈ, ਉਹਦੇ ਵਾਸਤੇ ਡੈਸ਼ਬੋਰਡ ਸੀਗਾ, ਉਹਨਾਂ ਨੂੰ ਪ੍ਰੋਵਾਈਡ ਕਰਦੇ ਸੀ ਟ੍ਰੇਨਿੰਗ।
ਓਕੇ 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 ਅੱਛਾ, ਯਾਨੀ ਕਿ ਜਿਹੜੀ ਕੋਚਿੰਗ ਆਨਲਾਈਨ ਕੋਚਿੰਗ ਸੈਂਟਰ ਹੁੰਦੀ ਹੈ। ਜਿਹੜੇ ਬੰਸਲ ਜੀ ਨੇ, ਗਿੱਦੜਬਾਹਾ ਵੀ ਉਹਨਾਂ ਦੇ ਰਿਲੇਟਿਵ ਜਿਹੜੇ ਬੰਸਲ ਜੀ ਰਹਿੰਦੇ ਉਹਨਾਂ ਦੇ ਉਹੀ ਨੇ ਨਾ, ਉਹਨਾਂ ਦੇ ਰਿਲੇਟਿਵ ਸਗੇ, ਰਿਲੇਟਿਵ ਰਹਿੰਦੇ
ਗਿੱਦੜਬਾਹੇ ਤੋਂ ਹੀ ਨੇ ਬੰਸਲ ਜੀ। ਹਾਂ, ਗਿੱਦੜ। ਹਾਂਜੀ, ਜੋ ਡਰੱਗ ਇੰਸਪੈਕਟਰ ਜਿਹੜੇ ਤੁਸੀਂ ਮਿੱਤਲ ਸਾਹਿਬ ਨਾਮ ਲੈ ਰਹੇ ਹੋ, ਇਹ ਉਹਨਾਂ ਦੇ ਸਾਲਾ ਸਾਹਿਬ ਨੇ, ਸੌਰਵ ਬੰਸਲ।
ਸਾਲਾ ਸਾਹਿਬ ਨੇ, ਸੌਰਵ ਬੰਸਲ। ਸੌਰਵ ਬੰਸਲ ਦੇ ਘਰ 'ਚ ਵੀ ਰੇਡ ਪਈ ਹੈ। ਹਾਲਾਂਕਿ ਹੁਣ ਐਸਟੀਐਫ ਜਿਹੜੀ ਹੈਗੀ ਉਹ ਜਾਣਕਾਰੀ ਦਊਗੀ ਕਿ ਕੀ ਕੀ ਰਿਕਵਰੀ ਹੋਈ ਹੈ, ਲੇਕਿਨ ਇਹਦੇ ਵਿੱਚ ਕਈ ਚੀਜ਼ਾਂ ਦਾ ਖੁਲਾਸਾ ਹੋ ਰਿਹਾ ਹੈ ਕਿ ਐਸਟੀਐਫ ਨੇ ਜਿਹੜੀ ਰੇਡ ਕੀਤੀ ਹੈ ਉਹਦੇ ਵਿੱਚ ਜਿਹੜਾ ਡਰੱਗ ਇੰਸਪੈਕਟਰ ਸੀਗਾ ਉਹਦੇ ਕਿਹਦੇ ਨਾਲ ਲਿੰਕ ਸੀਗੇ, ਵੱਡੇ ਨਸ਼ੇ ਤਸਕਰਾਂ ਦੇ ਨਾਲ ਲਿੰਕ ਸੀਗੇ ਔਰ ਵੱਡੀ ਪ੍ਰਾਪਰਟੀ ਜਾਂ ਫਿਰ ਹੋਰ ਵੀ ਹਿਊਜ ਜਿਹੜੀ ਸ਼ੇਅਰਿੰਗ ਹੈ ਉਹ ਕੀਤੀ ਹੋਈ ਸੀ। ਚੰਡੀਗੜ੍ਹ ਦੀ ਅਸੀਂ ਗੱਲ ਕਰ ਲਈਏ, ਸੈਕਟਰ ਬੀ ਦੇ ਵਿੱਚ, ਸੈਕਟਰ ਚੌਂਤੀ ਦੇ ਵਿੱਚ ਵੱਖ-ਵੱਖ ਆਫਿਸਿਸ ਨੇ, ਉਹਨਾਂ ਦੇ ਸ਼ੇਅਰਿੰਗ ਦੇ ਨਾਲ ਉਹਨਾਂ ਦੇ ਜਿਹੜੇ ਸਾਲੇ ਸਾਹਿਬ ਹੈ, ਜਿਹੜਾ ਇਹਨਾਂ ਨੇ ਵੀ ਜਾਣਕਾਰੀ ਦਿੱਤੀ ਬੰਸਲ, ਉਹ ਵੀ ਉਹਨਾਂ ਦੀ ਵੀ ਪ੍ਰਾਪਰਟੀ ਔਰ ਗਿੱਦੜਬਾਹਾ ਵੀ ਜਿਹੜੇ ਘਰ ਦੇ ਵਿੱਚ ਰੇਡ ਕੀਤੀ ਗਈ ਹੈ। ਇਹ ਸਵੇਰੇ ਕਿੰਨੀ ਕੁ ਦੇਰ ਜਿਹੜੀ ਹੈ ਇਹ ਰੇਡ ਇੱਥੇ ਕੰਡਕਟ ਕੀਤੀ?
ਇੱਥੋਂ ਸਰ ਇੱਕ ਘੰਟੇ ਵਾਸਤੇ ਆਏ ਸੀ, ਕਿਉਂਕਿ ਉਹਨਾਂ ਨੂੰ ਕਿਸੇ ਨੇ ਦੱਸਿਆ ਸੀ ਕਿ ਸ਼ਾਇਦ ਆਫਿਸ ਉਰੇ ਹੈ, ਬਟ ਜਦ ਉਹਨਾਂ ਨੂੰ ਪਤਾ ਲੱਗਾ ਆਫਿਸ ਇੱਥੋਂ ਖਾਲੀ ਹੋ ਚੁੱਕਿਆ, ਤਾਂ ਰੇਡ ਇਸ ਟਾਈਮ ਤਿੰਨ ਸੌ ਚੌਂਹਠ, ਤਿੰਨ ਸੌ ਪੈਂਹਠ, ਚੌਂਤੀ ਇਹਦੇ ਪਿੱਛੇ ਹੈਗਾ ਇਹਨਾਂ ਦਾ ਆਫਿਸ, ਉੱਥੇ ਉਸ ਟਾਈਮ ਤੋਂ ਚੱਲ ਰਹੀ ਹੈ, ਹਾਲੇ ਉੱਥੇ ਹੀ ਬੈਠੀ ਹੈ ਪੁਲਿਸ।
ਹੂੰ ਅੱਛਾ, ਉੱਥੇ ਕੀ ਹੈ ਬੰਸਲ ਜੀ ਦਾ ਉੱਥੇ ਕੋਚਿੰਗ ਸੈਂਟਰ ਹੈ ਕੋਈ?
ਉਹ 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 ਨਹੀਂ ਸਰ, ਉਹਨਾਂ ਨੇ ਵੀ ਸੀਟਸ ਲਿੱਤੀਆਂ ਹੋਈਆਂ, ਚਾਰ ਪੰਜ ਸੀਟਾਂ ਲਿੱਤੀਆਂ ਹੋਈਆਂ ਤੇ ਉੱਥੇ ਆਫਿਸ ਹੈ ਹੁਣ, ਉਸ ਕਰਕੇ ਪੁਲਿਸ ਉੱਥੇ ਬੈਠੀ।
ਓਕੇ। ਇੱਥੇ ਕਿੰਨੇ ਕੁ ਟਾਈਮ ਪਹਿਲਾਂ ਬੰਦ ਹੋ ਗਿਆ ਸੀ?
ਇੱਥੇ ਤਾਂ ਦੋ ਸਾਲ ਪਹਿਲੇ ਇੱਥੋਂ ਚਲੇ ਗਏ ਸੀ।
ਦੋ ਸਾਲ ਪਹਿਲਾਂ। ਲੇਕਿਨ ਐਸਟੀਐਫ ਨੂੰ ਇਨਫੋਰਮੇਸ਼ਨ ਸੀਗੀ ਇੱਥੇ ਦੀ।
ਹਾਂ, ਐਸਟੀਐਫ ਨੂੰ ਪਹਿਲੇ ਇਨਫੋਰਮੇਸ਼ਨ ਇੱਥੇ ਦੀ ਮਿਲੀ ਸੀਗੀ, ਤਾਂ ਪੁਲਿਸ ਇੱਥੇ ਪਹਿਲੇ ਆਈ।
ਹੂੰ ਤੁਸੀਂ ਇੱਥੇ ਹੀ ਮੈਨੇਜਰ ਆ, ਤੁਹਾਡੇ ਨਾਲ ਵੀ ਕੋਈ ਗੱਲਬਾਤ ਕੀਤੀ ਹੈ ਅਫਸਰਾਂ ਨੇ?
ਮੈਂ ਇੱਥੇ ਦਾ ਮੈਨੇਜਰ ਹਾਂ। ਸਿਰਫ ਉਹਨਾਂ ਨੇ ਉਹਨਾਂ ਨੇ ਅ, ਉਹਨਾਂ ਦੇ ਆਈਡੀ ਪ੍ਰੂਫ ਮੰਗੇ ਸੀ ਤੇ ਕਦ ਤੋਂ ਰਹਿ ਰਹੇ ਆ, ਕਿੱਦਾਂ ਹੈਗੇ ਆ, ਕਿੰਨੀ ਦੇਰ ਤੋਂ ਰਹੇ, ਉਹ ਚੀਜ਼ਾਂ ਉਹਨਾਂ ਨੇ ਪੁੱਛੀਆਂ।
ਹੂੰ ਹੋਰ ਵੀ ਕੋਈ ਗੱਲਬਾਤ ਤੁਹਾਡੇ ਨਾਲ ਕੀਤੀ ਹੋਵੇ?
ਨਹੀਂ, ਹੋਰ ਜ਼ਿਆਦਾ ਗੱਲ ਨਹੀਂ ਕੀਤੀ, ਬਸ ਉਹਨਾਂ ਨੇ ਇਹ ਕਿਹਾ ਸੀ ਕਿ ਕੋਈ ਸਾਨੂੰ ਕੰਪਲੇਂਟ ਹੈ, ਤਾਂ ਬਸ ਉਹਨਾਂ ਦਾ ਐਡਰੈਸ ਪ੍ਰੂਫ ਤੇ ਆਈਡੀ ਪ੍ਰੂਫ ਲੈ ਕੇ ਚਲੇ ਗਏ।
ਹੂੰ ਆਈਡੀ ਪ੍ਰੂਫ ਲੈ ਕੇ ਚਲੇ ਗਏ।
ਹਾਂਜੀ।
ਗੱਲਬਾਤ ਕਰਦੇ ਹਾਂ ਨੀਲਮ ਕਿਸ਼ੋਰ ਹੋਰਾਂ ਨਾਲ।
ਰਜਿਸਟਰ ਕੀਤਾ।
ਗੱਲਬਾਤ ਕਰਦੇ ਹਾਂ ਨੀਲਮ ਕਿਸ਼ੋਰ ਹੋਰਾਂ ਨਾਲ। ਸਰ, ਅੱਜ ਕਿਹੜੀ ਕਿਹੜੀ ਜਗ੍ਹਾ ਤੇ ਰੇਡ ਕੀਤੀ ਗਈ ਔਰ ਕੀ ਕੁਝ ਕਾਰਵਾਈ ਜਿਹੜੀ ਹੈ ਕੀਤੀ ਗਈ ਹੈ?
आज जो है ਕੱਲ ਹਮ ਅਸੀਂ ਇੱਕ ਕੇਸ ਰਜਿਸਟਰ ਕੀਤਾ ਸੀ under section twenty-nine and fifty-nine N D P S Act ਤੇ ਇੱਕ ਸੌ ਗਿਆਰਾਂ ਆਫ B N S Act।
ਜੀ।
ਇਹ ਹਮ ਅਸੀਂ ਕੇਸ ਰਜਿਸਟਰ ਕੀਤਾ ਸੀ ਅਗੇਂਸਟ ਕਿਸ਼ਨ ਮਿੱਤਲ ਹੈ, ਡਰੱਗ ਇੰਸਪੈਕਟਰ ਹੈ ਫਾਜ਼ਿਲਕਾ ਦੇ, ਤੇ ਉਹਨਾਂ ਦੇ ਸੰਬੰਧ ਵਿੱਚ ਅਸੀਂ ਕਈ ਸਾਰੇ ਜਗ੍ਹਾ ਥਾਵਾਂ ਤੇ ਰੇਡ ਕੀਤਾ।
ਜੀ।
ਕੁੱਲ तेरह ਥਾਂ से शुरू हुआ थी, ਹੁਣ आठ जगह से हुआ है फाइनली रेड। बाकी जगह जो है या तो शिफ्टिंग हो गई थी।
ਜੀ।
तो उसमें जो है सो आ, हमारी तेरह टीमें अलग अलग जगह पे गई हुई थी, जिसमें हरियाणा और पंजाब के अलग अलग ਥਾਂ, जिधर फाजिलका, मुक्तसर, आ, आ, उसके अलावा जो है तो बठिंडा और कई सारे और चंडीगढ़, चंडीगढ़ के आसपास के जगह, कई सारे जगह जो है तो हम लोगों ने रेड किया है।
ਜੀ। ਜੀ।
तो रेड अभी चल रहा है ਤੇ ਉਸ ਤੇ ਕਾਫੀ ਵਧੀਆ ਪ੍ਰੋਗਰੈਸ ਕੀ इसकी ਇਨਵੈਸਟੀਗੇਸ਼ਨ में हो रहा है। ਕਿਸ਼ਨ ਮਿੱਤਲ ਇਹਨਾਂ ਦਾ ਜੋ ਹੈ ਸੋ ਸਾਨੂੰ ਇਹ ਪਤਾ ਚੱਲਿਆ ਸੀ ਕਿ ਇਹਨਾਂ ਦਾ ਜੋ ਹੈ ਡਰੱਗ ਸਮਗਲਰ ਦੇ ਨਾਲ ਸੰਪਰਕ ਹੈ ਤੇ ਇਹ ਉਹਨਾਂ ਨੂੰ ਹੈਲਪ ਕਰ ਰਹੇ ਹੈ, ਸਪੈਸ਼ਲੀ ਜੋ ਹੈ ਸਿੰਥੈਟਿਕ ਡਰੱਗ ਔਰ ਜੋ ਦਵਾਈਆਂ ਪ੍ਰੈਸਕ੍ਰਿਪਸ਼ਨ ਡਰੱਗ ਹੁੰਦੀ ਹੈ उससे जो ਐਨਡੀਪੀਐਸ ਐਕਟ के अंदर में बैंड है उन्होंने में ਤੇ ਅਸੀਂ जो है तो इसके अलावा काफ़ी प्रॉपर्टी इन्होंने जो है तो ड्रग के के थ्रू बना रखा है, ऐसा ਸਾਨੂੰ ਸਾਨੂੰ ਸੰਦੇਹ ਸੀ ਤੇ ਅਸੀਂ जो है तो इसी संबंध में जो है तो रेड कंडक्ट किया है। ਇਹ ਡਰੱਗ ਡਿਪਾਰਟਮੈਂਟ ਦੇ ਇੰਸਪੈਕਟਰ ਹੈ, ਸੀਸਨ ਮਿੱਤਲ ਇਹਨਾਂ ਦਾ ਨਾਮ ਹੈ।
ਜੀ। ਜੀ।
ਤੇ ਇਹਨਾਂ ਦਾ ਸੰਪਰਕ ਅਭੀ ਤੱਕ ਸਾਨੂੰ ਔਰ ਕੋਈ ਸੰਪਰਕ ਨਹੀਂ ਮਿਲਿਆ ਹੈ। ਅਸੀਂ ਤੋਂ ਇਹਨਾਂ ਦਾ ਸੰਪਰਕ ਜੋ ਹੈ तो ਡਰੱਗ ਸਮਗਲਰਾਂ ਦਾ ਨਾਮ ਜੋ ਜੇਲ੍ਹ में ਬੰਦ ਹੈ ਕਾਫੀ ਕੇਸੇਸ में, ਉਹਨਾਂ ਦੇ ਨਾਲ ਜੋ ਹੈ तो ਇਹ ਸੰਪਰਕ में ਸੀ।
ਕੋਈ ਬੈਂਕ ਅਕਾਊਂਟ ਵੀ ਇਹਨਾਂ ਦੇ ਦੇਖੇ ਜਾ ਰਹੇ ਹੈ ਕਿ ਜਿੱਥੋਂ ਪਤਾ ਚੱਲ ਸਕੇ?
ਹਾਂਜੀ ਹਾਂਜੀ, ਕਾਫੀ ਬੈਂਕ ਅਕਾਊਂਟ ਸਾਨੂੰ ਪਤਾ ਚੱਲਿਆ ਹੈ, ਲਗਭਗ ਵੀਹ ਤੋਂ ਉੱਤੇ ਬੈਂਕ ਅਕਾਊਂਟ ਹੈ ਜਿਨ੍ਹਾਂ ਨੂੰ ਅਸੀਂ ਫ੍ਰੀਜ਼ ਕਰਾਇਆ ਹੈ, ਕਈ ਸਾਰੇ ਬੈਂਕ ਲਾਕਰ ਫ੍ਰੀਜ਼ ਕਰਾਏ ਹੈ।
ਤਾਂ ਉਧਰ ਨਸ਼ਾ ਤਸਕਰ ਮਾਮੀ ਭਾਣਜਾ ਗ੍ਰਿਫਤਾਰ ਕੀਤੇ ਗਏ ਨੇ। ਫਿਰੋਜ਼ਪੁਰ ਪੁਲਿਸ ਦੇ ਵੱਲੋਂ ਵੱਡੀ ਕਾਰਵਾਈ ਕੀਤੀ ਗਈ ਹੈ। ਮੁਲਜ਼ਮਾਂ ਦੇ ਕੋਲੋਂ ਛੇ ਕਿਲੋ ਤੋਂ ਵੱਧ ਹੈਰੋਇਨ ਬਰਾਮਦ ਕੀਤੀ ਗਈ। ਛੇ ਲੱਖ ਰੁਪਏ ਦੀ ਡਰੱਗ ਮਨੀ ਵੀ ਬਰਾਮਦ ਹੋਈ ਹੈ। ਸਰਹੱਦ ਪਾਰੋਂ ਨਸ਼ੇ ਦੀ ਦਰਅਸਲ ਇਹ ਤਸਕਰੀ ਕਰਦੇ ਸਨ। ਫਿਰੋਜ਼ਪੁਰ ਸੀਆਈਏ ਟੀਮ ਨੇ ਮਾਮੀ ਭਾਣਜਾ ਨੂੰ ਗ੍ਰਿਫਤਾਰ ਕੀਤਾ ਹੈ। ਤੋ ਨਸ਼ਾ ਤਸਕਰ ਮਾਮੀ ਭਾਣਜਾ ਜੋ ਕਿ ਪੁਲਿਸ ਦੇ ਸ਼ਿਕੰਜੇ ਦੇ ਵਿੱਚ ਆ ਚੁੱਕੇ ਨੇ। ਫਿਰੋਜ਼ਪੁਰ ਪੁਲਿਸ ਦੇ ਵੱਲੋਂ ਵੱਡੀ ਕਾਰਵਾਈ ਕੀਤੀ ਗਈ ਹੈ। ਉੱਥੇ ਮੁਲਜ਼ਮਾਂ ਦੇ ਕੋਲੋਂ ਛੇ ਕਿਲੋ ਤੋਂ ਵੱਧ ਹੈਰੋਇਨ ਵੀ ਬਰਾਮਦ ਹੋਈ ਹੈ ਤੇ ਛੇ ਲੱਖ ਰੁਪਏ ਦੀ ਡਰੱਗ ਮਨੀ ਵੀ ਇਹਨਾਂ ਤੋਂ ਬਰਾਮਦ ਕੀਤੀ ਗਈ ਹੈ। ਤਾਂ ਤੁਹਾਨੂੰ ਅਸੀਂ ਤਸਵੀਰਾਂ ਵਿਖਾ ਰਹੇ ਹਾਂ, ਮਾਮਾ ਭਾਣਜੀ ਜੋ ਕਿ ਪੁਲਿਸ ਦੀ ਗ੍ਰਿਫਤ ਦੇ ਵਿੱਚ ਤਸਵੀਰਾਂ ਦੇ ਵਿੱਚ ਸਾਫ਼ ਤੌਰ ਤੇ ਨਜ਼ਰ ਆ ਰਹੇ ਨੇ। ਦਰਅਸਲ ਫਿਰੋਜ਼ਪੁਰ ਪੁਲਿਸ ਦੇ ਵੱਲੋਂ ਇਹ ਵੱਡੀ ਗ੍ਰਿਫਤਾਰੀ ਕੀਤੀ ਗਈ ਹੈ। ਮਾਮੀ ਭਾਣਜਾ ਨੂੰ ਦਰਅਸਲ ਇਹ ਗ੍ਰਿਫਤਾਰ ਕੀਤਾ ਗਿਆ ਫਿਰੋਜ਼ਪੁਰ ਪੁਲਿਸ ਦੇ ਵੱਲੋਂ। ਮੁਲਜ਼ਮਾਂ ਦੇ ਕੋਲੋਂ ਛੇ ਕਿਲੋ ਤੋਂ ਵੱਧ ਹੈਰੋਇਨ ਬਰਾਮਦ ਹੋਈ ਹੈ। ਛੇ ਲੱਖ ਰੁਪਏ ਦੀ ਡਰੱਗ ਮਨੀ ਵੀ ਇਸ ਦੌਰਾਨ ਬਰਾਮਦ ਕੀਤੀ ਗਈ ਹੈ। ਤੁਹਾਨੂੰ ਤਸਵੀਰਾਂ ਵਿਖਾ ਰਹੇ ਹਾਂ, ਮਾਮੀ ਭਾਣਜਾ ਜੋ ਕਿ ਪੁਲਿਸ ਦੀ ਗ੍ਰਿਫਤ ਦੇ ਵਿੱਚ ਨਜ਼ਰ ਆ ਰਹੇ ਨੇ। ਉੱਥੇ ਹੀ ਜੋ ਇਹਨਾਂ ਤੋਂ ਨਸ਼ਾ ਜੋ ਕਿ ਹੈਰੋਇਨ ਬਰਾਮਦ ਹੋਈ ਹੈ, ਉਸ ਦੀਆਂ ਵੀ ਅਸੀਂ ਤੁਹਾਨੂੰ ਇਹ ਤਸਵੀਰਾਂ ਵਿਖਾ ਰਹੇ ਹਾਂ। ਲਗਾਤਾਰ ਪੁਲਿਸ ਦੇ ਵੱਲੋਂ ਅਜਿਹੇ ਤਸਕਰਾਂ ਦੇ ਖਿਲਾਫ ਜੋ ਕਿ ਕਾਰਵਾਈ ਕੀਤੀ ਜਾ ਰਹੀ ਹੈ। ਸਰਹੱਦ ਪਾਰੋਂ ਨਸ਼ੇ ਦੀ ਇਹਨਾਂ ਦੇ ਵੱਲੋਂ ਤਸਕਰੀ ਕੀਤੀ ਜਾਂਦੀ ਸੀ। ਫਿਰੋਜ਼ਪੁਰ ਸੀਆਈਏ ਟੀਮ ਨੇ ਮਾਮੀ ਭਾਣਜਾ ਨੂੰ ਦਰਅਸਲ ਇਹ ਗ੍ਰਿਫਤਾਰ ਕੀਤਾ ਹੈ। ਫਿਰੋਜ਼ਪੁਰ ਪੁਲਿਸ ਦੇ ਵੱਲੋਂ ਇਹ ਵੱਡੀ ਕਾਰਵਾਈ ਕੀਤੀ ਗਈ ਹੈ।
ਜਿੱਥੇ ਕਿ ਮੁਲਜ਼ਮਾਂ ਦੇ ਕੋਲੋਂ ਛੇ ਕਿਲੋ ਤੋਂ ਵੱਧ ਹੈਰੋਇਨ ਵੀ ਬਰਾਮਦ ਹੋਈ ਹੈ। ਛੇ ਲੱਖ ਰੁਪਏ ਦੀ ਡਰੱਗ ਮਨੀ ਵੀ ਇਹਨਾਂ ਤੋਂ ਬਰਾਮਦ ਕੀਤੀ ਹੈ ਤੇ ਹੁਣ ਡੂੰਘਾਈ ਦੇ ਨਾਲ ਇਹ ਪੂਰੇ ਮਾਮਲੇ ਦੀ ਜਿਹੜੀ ਕਿ ਜਾਂਚ ਪੜਤਾਲ ਕੀਤੀ ਜਾਵੇਗੀ, ਪੁੱਛਗਿੱਛ ਕੀਤੀ ਜਾਵੇਗੀ ਤੇ ਹੋਰ ਵੀ ਕਈ ਤਰ੍ਹਾਂ ਦੇ ਖੁਲਾਸੇ ਹੋਣ ਦੀ ਉਮੀਦ ਹੈ ਕਿ ਆਖਰਕਾਰ ਹੋਰ ਇਹਨਾਂ ਦਾ ਕਿਹਨਾਂ ਦੇ ਨਾਲ ਸੰਪਰਕ ਸੀਗਾ, ਕਿਹਨਾਂ ਦੇ ਨਾਲ ਇਹਨਾਂ ਦਾ ਪੂਰਾ ਨੈਕਸਸ ਸੀਗਾ। ਕਈ ਤਰ੍ਹਾਂ ਦੇ ਜਿਹੜੇ ਕਿ ਜਾਂਚ ਦੇ ਨਾਲ ਜੁੜੇ ਹੋਏ ਸਵਾਲ ਨੇ, ਜਾਂਚ ਤੋਂ ਬਾਅਦ ਚ ਸਭ ਕੁਝ ਸਾਫ਼ ਹੋਵੇਗਾ। ਪਰ ਇਸ ਦੇ ਵਿਚਾਲੇ ਫਿਰੋਜ਼ਪੁਰ ਪੁਲਿਸ ਦਾ ਇਹ ਵੱਡਾ ਐਕਸ਼ਨ ਨਜ਼ਰ ਆਇਆ, ਜਿੱਥੇ ਕਿ ਮਾਮੀ ਭਾਣਜਾ ਨੂੰ ਗ੍ਰਿਫਤਾਰ ਕੀਤਾ ਗਿਆ। ਪੁਲਿਸ ਦੀ ਗ੍ਰਿਫਤ ਦੇ ਵਿੱਚ ਮਾਮੀ ਭਾਣਜਾ ਜੋ ਕਿ ਨਜ਼ਰ ਆ ਰਹੇ ਨੇ, ਨਾਲ ਹੀ ਉਹਨਾਂ ਤੋਂ ਜੋ ਕਿ ਨਸ਼ਾ ਬਰਾਮਦ ਹੋਇਆ ਹੈ, ਹੈਰੋਇਨ ਬਰਾਮਦ ਕੀਤੀ ਗਈ ਹੈ। ਛੇ ਕਿਲੋ ਤੋਂ ਵੱਧ ਜੋ ਕਿ ਹੈਰੋਇਨ ਦੱਸੀ ਜਾ ਰਹੀ ਹੈ, ਕਰੋੜਾਂ ਰੁਪਏ ਦੀ ਜਿਸ ਦੀ ਕਿ ਕੀਮਤ ਬਣਦੀ, ਉਹ ਵੀ ਤਸਵੀਰਾਂ ਦੇ ਵਿੱਚ ਵੇਖਿਆ ਜਾ ਸਕਦਾ। ਉੱਤੇ ਛੇ ਲੱਖ ਰੁਪਏ ਦੀ ਡਰੱਗ ਮਨੀ ਵੀ ਇਹਨਾਂ ਮੁਲਜ਼ਮਾਂ ਤੋਂ ਬਰਾਮਦ ਕੀਤੀ ਗਈ ਹੈ। ਜੋ ਹੁਣ ਤੱਕ ਦਾ ਸ਼ੁਰੂਆਤੀ ਜਾਂਚ ਦੇ ਵਿੱਚ ਖੁਲਾਸਾ ਹੋਇਆ ਕਿ ਸਰਹੱਦ ਪਾਰੋਂ ਨਸ਼ੇ ਦੀ ਇਹਨਾਂ ਦੇ ਵੱਲੋਂ ਤਸਕਰੀ ਕੀਤੀ ਜਾਂਦੀ ਸੀ।
ਪੁਲਿਸ ਨੂੰ ਇੱਕ ਵੱਡੀ ਕਾਮਯਾਬੀ ਮਿਲੀ ਹੈ। ਅ, ਸਾਡੇ ਕੋਲ ਇਨਪੁਟ ਸੀਗਾ ਕਿ ਇੱਕ ਟਰਾਂਸ ਬਾਰਡਰ ਨਾਰਕੋਟਿਕ ਸਮਗਲਰ ਦਾ ਗੈਂਗ ਸਾਡੇ ਏਰੀਆ ਦੇ ਵਿੱਚ ਆਪਰੇਟ ਕਰ ਰਿਹਾ ਹੈ ਤੇ ਇਸ ਇਨਪੁਟ ਤੇ ਕੰਮ ਕਰਦੇ ਹੋਏ ਸਾਡੀ ਸੀਆਈਏ ਦੀ ਟੀਮ ਨੇ ਬਹੁਤ ਵੱਡੀ ਅ, ਕਾਮਯਾਬੀ ਹਾਸਲ ਕੀ ਹੈ। ਟੋਟਲ ਜਿਹੜੀ ਕਮਰਸ਼ੀਅਲ ਰਿਕਵਰੀ ਹੈਰੋਇਨ ਦੀ ਇਹਨਾਂ ਨੇ ਬਰਾਮਦ ਕੀਤੀ ਹੈ, ਉਹ ਛੇ ਕਿਲੋ ਛੇ ਛੇ ਸੌ ਪਚਵੰਜਾ ਗ੍ਰਾਮ ਹੈ ਤੇ ਟੋਟਲ ਛੇ ਲੱਖ ਡਰੱਗ ਮਨੀ ਵੀ ਰਿਕਵਰ किया है। इस दौरान दो दोषी भी अरेस्ट किए गए हैं। इसमें ਜਿਹੜੀ ਮੇਨ ਦੋਸ਼ੀ ਹੈ ਸਿਮਰਨ ਕੌਰ, उसकी उम्र अठत्तीस साल है ਤੇ इन पे पुराने पंद्रह मुकदमे दर्ज हैं, जिनमें से ग्यारह N D P S act से रिलेटेड मुकदमे हैगे। अ, जो दूसरा दोषी हैगा ਗੁਰਜੋਤ ਸਿੰਘ, ਉਹ ਅਠੱਤੀ ਅਠਾਈ ਸਾਲ ਦਾ ਹੈਗਾ, ਇन्हीं ਦਾ ਰਿਲੇਟਿਵ ਹੈਗਾ और उस पे भी पुराना एक N D P S act का मुकदमा दर्ज है।
ਮੈਮ, ਇਹ ਜਿਹੜੀ ਹੈਰੋਇਨ ਹੈ, ਇਹ ਕਿੱਥੋਂ ਆਈ ਹੈਗੀ ਹੈ, ਕਿੱਥੋਂ ਲੈ ਕੇ ਆ ਰਹੇ ਹੈਗੇ ਸੀ ਔਰ ਕਿੱਥੇ ਇਹਨਾਂ ਨੂੰ ਬਰਾਮਦ ਕੀਤੀ ਹੈ?
ਅਮ ਜਿਹੜਾ ਇਨਪੁਟ ਸੀਗਾ ਸਾਡੇ ਕੋਲ, ਉਸ ਹਿਸਾਬ ਨਾਲ ਅਸੀਂ ਕੱਲ ਨਾਕਾ ਲਗਾਇਆ ਸੀ। ਉਸ ਦੌਰਾਨ ਕੱਲ ਲੇਟ ਨਾਈਟ ਇਹਨਾਂ ਨੂੰ ਪਕੜ ਕੇ ਫਾਈਨਲੀ ਇਸ ਤੇ ਪਰਚਾ ਹੋਇਆ ਹੈ। ਹੁਣੇ ਅਸੀਂ ਪੂਰੀ ਪੁੱਛਗਿੱਛ ਕਰ ਰਹੇ ਹਾਂ। ਜੋ ਸਾਡਾ ਅਨੁਮਾਨ ਹੈ, ਇਹ ਟਰਾਂਸ ਬਾਰਡਰ ਆਈ ਹੈ। ਫਿਰੋਜ਼ਪੁਰ ਪੁਲਿਸ ਨੂੰ ਇੱਕ ਵੱਡੀ ਕਾਮਯਾਬੀ ਮਿਲੀ।
ਰੁਖ ਕਰਾਂਗੇ ਅਗਲੀ ਵੱਡੀ ਖਬਰ ਦਾ। ਅਗਲੇ ਸਾਲ ਤੱਕ ਭਾਰਤ ਦੇ ਵਿੱਚ ਆਵੇਗੀ ਡੇਂਗੂ ਦੀ ਵੈਕਸੀਨ। ਚਾਰ ਕੰਪਨੀਆਂ ਦੇ ਵੱਲੋਂ ਇਹ ਟ੍ਰਾਇਲ ਕੀਤਾ ਜਾ ਰਿਹਾ ਹੈ। ਫਾਈਨਲ ਸਟੇਜ ਦੇ ਟ੍ਰਾਇਲ ਦੇ ਵਿੱਚ ਡੇਂਗੂ ਦੀ ਵੈਕਸੀਨ। ਹਰ ਸਾਲ ਦੀ ਤਰ੍ਹਾਂ ਕਈ ਸੂਬਿਆਂ ਦੇ ਵਿੱਚ ਡੇਂਗੂ ਦੇ ਮਾਮਲੇ ਜੋ ਕਿ ਸਾਹਮਣੇ ਆ ਰਹੇ ਨੇ, ਸਤੰਬਰ ਅਕਤੂਬਰ ਮਹੀਨੇ ਪੀਕ ਤੇ ਡੇਂਗੂ ਹੋਵੇਗਾ। ਕੇਂਦਰੀ ਸਿਹਤ ਮੰਤਰਾਲੇ ਨੇ ਇਸ ਨੂੰ ਲੈ ਕੇ ਗਾਈਡਲਾਈਨ ਜਾਰੀ ਕਰ ਦਿੱਤੀਆਂ ਨੇ। ਸਾਰੇ ਸੂਬਿਆਂ ਦੇ ਲਈ ਇਹ ਗਾਈਡਲਾਈਨਸ ਜਾਰੀ ਕੀਤੀਆਂ ਗਈਆਂ ਨੇ ਤੇ ਇਸ ਦੇ ਨਾਲ ਜੁੜੀ ਇਹ ਵੱਡੀ ਖਬਰ ਹੈ ਕਿ ਅਗਲੇ ਸਾਲ ਤੱਕ ਭਾਰਤ ਦੇ ਵਿੱਚ ਡੇਂਗੂ ਦੀ ਵੈਕਸੀਨ ਵੀ ਆ ਜਾਵੇਗੀ। ਚਾਰ ਕੰਪਨੀਆਂ ਦੇ ਵੱਲੋਂ ਇਸ ਨੂੰ ਲੈ ਕੇ ਜੋ ਕਿ ਟ੍ਰਾਇਲ ਕੀਤਾ ਜਾ ਰਿਹਾ ਹੈ, ਫਾਈਨਲ ਸਟੇਜ ਦੇ ਟ੍ਰਾਇਲ ਦੇ ਵਿੱਚ ਹੈ ਡੇਂਗੂ ਦੀ ਵੈਕਸੀਨ, ਕਿਉਂਕਿ ਹਰ ਸਾਲ ਦੀ ਤਰ੍ਹਾਂ ਕਈ ਸੂਬਿਆਂ ਦੇ ਵਿੱਚ ਜਿਹੜੇ ਕਿ ਡੇਂਗੂ ਦੇ ਮਾਮਲੇ ਸਾਹਮਣੇ ਆ ਰਹੇ ਨੇ। ਸਤੰਬਰ ਅਕਤੂਬਰ ਮਹੀਨੇ ਜੋ ਕਿ ਪੀਕ ਤੇ ਇਹ ਡੇਂਗੂ ਹੋਵੇਗਾ, ਇਹੀ ਇਹ ਵੀ ਕਿਹਾ ਜਾ ਰਿਹਾ। ਪਰ ਇਸ ਦੇ ਵਿਚਾਲੇ ਜ਼ਰੂਰ ਰਾਹਤ ਵਾਲੀ ਖਬਰ ਵੀ ਹੈ ਕਿ ਅਗਲੇ ਸਾਲ ਤੱਕ ਭਾਰਤ ਦੇ ਵਿੱਚ ਡੇਂਗੂ ਦੀ ਵੈਕਸੀਨ ਆ ਜਾਵੇਗੀ।
ਦਿੱਲੀ ਏਅਰਪੋਰਟ ਤੇ ਪੰਜਾਬੀਆਂ ਦੇ ਲਈ ਸਪੈਸ਼ਲ ਕਾਊਂਟਰ ਬਣਾਇਆ ਗਿਆ। ਆਈਜੀਆਈ ਏਅਰਪੋਰਟ ਤੇ ਪੰਜਾਬ ਹੈਲਪ ਸੈਂਟਰ ਦੀ ਸ਼ੁਰੂਆਤ ਕੀਤੀ ਗਈ ਹੈ। ਸੀਐਮ ਮਾਨ ਨੇ ਇਸ ਦਾ ਉਦਘਾਟਨ ਕੀਤਾ ਹੈ। ਆਈਜੀਆਈ ਏਅਰਪੋਰਟ ਟਰਮੀਨਲ ਤਿੰਨ ਦੇ ਵਿੱਚ ਪੰਜਾਬੀਆਂ ਦੇ ਲਈ ਹੈਲਪ ਡੈਸਕ ਲਗਾਇਆ ਗਿਆ। ਹੁਣ ਪੰਜਾਬੀਆਂ ਨੂੰ ਏਅਰਪੋਰਟ ਤੇ ਖੱਜਲ ਖੁਆਰ ਨਹੀਂ ਹੋਣਾ ਪਵੇਗਾ। ਇਸ ਦੌਰਾਨ ਮੁੱਖ ਮੰਤਰੀ ਮਾਨ ਦੇ ਵੱਲੋਂ ਕਿਹਾ ਗਿਆ ਕਿ ਹੁਣ ਪੰਜਾਬੀਆਂ ਨੂੰ ਏਅਰਪੋਰਟ ਤੇ ਖੱਜਲ ਖੁਆਰੀ ਦਾ ਸਾਹਮਣਾ ਨਹੀਂ ਕਰਨਾ ਪਵੇਗਾ। ਐਨਆਰਆਈ ਅਤੇ ਹੋਰ ਯਾਤਰੀਆਂ ਨੂੰ ਚੌਵੀ ਘੰਟੇ ਮਦਦ ਮਿਲੇਗੀ। ਪੰਜਾਬੀਆਂ ਦੇ ਲਈ ਹੈਲਪ ਨੰਬਰ ਹੈਲਪਲਾਈਨ ਨੰਬਰ ਜੋ ਜਾਰੀ ਕੀਤਾ ਗਿਆ ਸਿਫਰ ਗਿਆਰਾਂ ਇਕਾਹਠ ਤੇਈ ਇੱਕੀ ਬਿਆਸੀ, ਇਹ ਨੰਬਰ ਵੀ ਜਾਰੀ ਕੀਤਾ ਗਿਆ। ਜੇਕਰ ਕਿਸੇ ਪੰਜਾਬੀ ਨੂੰ, ਯਾਤਰੀ ਨੂੰ ਏਅਰਪੋਰਟ ਤੇ ਕਿਸੇ ਤਰ੍ਹਾਂ ਦੀ ਕੋਈ ਪਰੇਸ਼ਾਨੀ ਆਉਂਦੀ ਹੈ ਤਾਂ ਇਸ ਨੰਬਰ ਤੇ ਜਿਹੜਾ ਕਿ ਸੰਪਰਕ ਵੀ ਕੀਤਾ ਜਾ ਸਕਦਾ। ਤੁਹਾਨੂੰ ਦਿੱਲੀ ਏਅਰਪੋਰਟ ਦੀਆਂ ਤਸਵੀਰਾਂ ਵਿਖਾ ਰਹੇ ਹਾਂ, ਜਿੱਥੇ ਕਿ ਪੰਜਾਬ ਹੈਲਪ ਸੈਂਟਰ ਦੀ ਸ਼ੁਰੂਆਤ ਕੀਤੀ ਗਈ ਹੈ। ਖੁਦ ਮੁੱਖ ਮੰਤਰੀ ਭਗਵੰਤ ਮਾਨ ਪਹੁੰਚੇ, ਉਹਨਾਂ ਦੇ ਵੱਲੋਂ ਇਸ ਹੈਲਪ ਸੈਂਟਰ ਦੀ ਸ਼ੁਰੂਆਤ ਕੀਤੀ ਗਈ, ਉਦਘਾਟਨ ਕੀਤਾ ਗਿਆ।
इंटरनेशनल एयरपोर्ट के टर्मिनल थ्री पे अराइवल पे हमने वादा किया था, एक वादा नहीं, हमारा एक विजन था कि क्योंकि बहुत पंजाबी जो हैं वो एनआरआई हैं, वो हर रोज वैंकूवर जाते हैं, टोरंटो जाते हैं, लंदन जाते हैं, मेलबर्न जाते हैं, सिडनी जाते हैं। कई बार ऐसी दिक्कतों का सामना करना पड़ जाता है, बुजुर्ग हैं, अकेले हैं, फ्लाइट मिस हो गई, पता नहीं कहाँ जाना है, पता नहीं कब जाना है, पता नहीं कौन सा होटल दिया, या सामान नहीं आया, पता नहीं कहाँ लिखवाना है सामान, बहुत सी दिक्कतें थी। मेरा खुद का भी ऐसा एक्सपीरियंस रहा है जब मैं एज एन आर्टिस्ट आता जाता रहता था एयरपोर्ट पे, तो हमको भी लिखवाना पड़ता था, सामान नहीं आया जी, ब्रिटिश एयरवेज का सामान नहीं आया जी, केएलएम का सामान नहीं आया जी, लुफ्थांसा का। मैं किसी एयरलाइन को कोई आपत्ति नहीं जता रहा हूं, कई बार हो जाता है। ਉਹਦੇ ਵਾਸਤੇ ਅੱਜ ਅਸੀਂ ਟਰਮੀਨਲ ਥ੍ਰੀ ਤੇ ਪੰਜਾਬ ਹੈਲਪ ਸੈਂਟਰ, ਪੰਜਾਬ ਸਹਾਇਤਾ ਕੇਂਦਰ ਖੋਲ੍ਹਾ ਹੈ।
Aerotro Homes near Mohali Airport. Call nine two zero seven four nine two zero seven four.
इस News हेडलाइंस के प्रायोजक Aerotro Homes near Mohali Airport. Call nine two zero seven four nine two zero seven four.